ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਅਸੀਂ ਮੋਹਾਲੀ ਦੇ ਥ੍ਰੀ ਬੀ ਟੂ ਦੇ ਵਿੱਚ ਖੜੇ ਹਾਂ, ਜਿੱਥੇ ਪ੍ਰਸ਼ਾਸਨ ਵੱਲੋਂ ਹਦਾਇਤਾਂ ਦੀ ਕੀਤੀਆਂ ਜਾ ਰਹੀਆਂ ਕਿ ਬਕਾਇਦਾ ਜਿਹੜੇ ਅੱਠ ਵਜੇ ਪੂਰੀ ਮਾਰਕੀਟ ਜਿਹੜੀ ਬੰਦ ਕੀਤੀ ਜਾਊਗੀ ਤੇ ਜਿਹੜੇ ਬਾਹਰ ਦੁਕਾਨਾਂ ਦੇ ਸਾਈਨ ਬੋਰਡ ਲੱਗੇ ਨੇ ਉਹ ਵੀ ਲਾਈਟਾਂ ਜਿਹੜੀਆਂ ਬੰਦ ਕੀਤੀਆਂ ਜਾਣ ਤੇ ਜਿਹੜੇ ਸੀਸੀਟੀਵੀ ਕੈਮਰੇ ਦੇ ਵਿੱਚ ਲਾਈਟਾਂ ਵੀ ਜਗਦੀਆਂ ਉਹ ਵੀ ਬੰਦ ਕੀਤੇ ਜਾਣ। ਬਕਾਇਦਾ ਜਿਹੜੀ ਮਾਰਕੀਟਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਬਕਾਇਦਾ ਹਦਾਇਤਾਂ ਵੀ ਦਿੱਤੀਆਂ ਜਾ ਰਹੀਆਂ ਦੁਕਾਨਦਾਰਾਂ ਨੂੰ ਜਿਹੜੀਆਂ ਲਾਈਟਾਂ ਉਹ ਬਿਲਕੁਲ ਬੰਦ ਰੱਖਿਓ, ਕਿਉਂਕਿ ਕਈ ਹੈ ਫਟਾਫਟ ਦੁਕਾਨ ਜਦੋਂ ਬੰਦ ਕਰਕੇ ਜਾਂਦੇ, ਜਿਹੜੇ ਸਾਈਨ ਬੋਰਡ ਹੈ ਉਹ ਜਗਦੇ ਰਹਿੰਦੇ ਨੇ, ਜਿਹੜੇ ਸੀਸੀਟੀਵੀ ਕੈਮਰੇ ਦੇ ਵਿੱਚ ਬਾਹਰ ਜਿਹੜੀ ਲਾਈਟ ਚੱਲਦੀ ਹੈ, ਕਿਉਂਕਿ ਉਹ ਵੀ ਖਤਰੇ ਦੀ ਘੰਟੀ ਜਿਹੜੀ ਬਣੀ ਰਹਿੰਦੀ ਹੈ। ਦੱਸ ਦਈਏ ਕਿ ਹੁਣ ਮੋਹਾਲੀ ਦੇ ਏਅਰਪੋਰਟ ਤੇ ਵੀ ਸਵੇਰੇ ਅੱਜ ਅਲਰਟ ਕੀਤਾ ਗਿਆ, ਬਕਾਇਦਾ ਜਿਹੜਾ ਸਾਇਰਨ ਵੱਜੇ ਗਏ, ਕਿਉਂਕਿ ਜਿਹੜੇ ਨੇੜੇ ਤੇੜੇ ਦੇ ਏਰੀਏ ਸੀ ਉਹਨਾਂ ਨੂੰ ਉਹਨਾਂ ਨੇ ਅਲਰਟ ਕਰ ਦਿੱਤਾ। ਜਿਹੜਾ ਪੰਤਾਲੀ ਸੈਕਟਰ ਹੋ ਗਏ ਜਾਂ ਸੰਤਾਲੀ ਸੈਕਟਰ ਚੰਡੀਗੜ੍ਹ ਏਅਰਪੋਰਟ ਦੇ ਨਾਲ ਲੱਗਦਾ, ਬਕਾਇਦਾ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਖਿੜਕੀਆਂ ਦੇ ਜਿਹੜਾ ਬਾਹਰ ਵੀ ਨਹੀਂ ਤੁਸੀਂ ਦੇਖਣਾ, ਕਿਉਂਕਿ ਆਪਣੇ ਘਰਾਂ ਦੇ ਵਿੱਚ ਬਣਾਏ ਬਣੇ ਰੱਖੋ, ਬਕਾਇਦਾ ਤੁਸੀਂ ਸ਼ਾਂਤੀ ਬਣਾਏ ਰੱਖੋ ਤੇ ਅਫਵਾਹਾਂ ਤੋਂ ਬਚੋ। ਬਕਾਇਦਾ ਕਈ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਸ ਨੂੰ ਕਿਰਪਾ ਕਰਕੇ ਅੱਗੇ ਨਾ ਫੈਲਾਓ, ਪਹਿਲਾਂ ਉਹਨੂੰ ਵੈਰੀਫਾਈ ਕਰੋ ਤੇ ਫਿਰ ਉਸ ਤੋਂ ਬਾਅਦ ਜਿਹੜਾ ਅੱਗੇ ਤੁਸੀਂ ਫਾਰਵਰਡ ਕਰੋ ਜੇ ਤੁਹਾਨੂੰ ਲੱਗਦਾ ਇਹਦੇ ਵਿੱਚ ਕੋਈ ਸੱਚਾਈ ਹੈ। ਬਕਾਇਦਾ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਇਹ ਹੁਕਮ ਜਾਰੀ ਕੀਤੇ ਕਿ ਵੀ ਇਹੋ ਜਿਹੀ ਕੋਈ ਅਫਵਾਹਾਂ ਫੈਲਾਊਗਾ ਤਾਂ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਵੀ ਲਿਆ ਜਾਊਗਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬਕਾਇਦਾ ਜਿਹੜਾ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ, ਪੀਸੀਆਰ ਦੀ ਗੱਡੀ ਖੜੀ ਹੋਈ ਹੈ।
ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਜੀ, ਅੱਜ ਰਾਤ ਅੱਠ ਵਜੇ ਸਾਰੀ ਦੁਕਾਨਾਂ ਬਿਲਕੁਲ ਬੰਦ ਹੋਣਗੀਆਂ।
ਤੁਸੀਂ ਆਹ ਅਨਾਉਂਸਮੈਂਟ ਸੁਣੋ।
ਦੁਕਾਨਾਂ ਤੇ ਲੱਗੇ ਸਾਈਨ ਬੋਰਡ ਬਿਲਕੁਲ ਬੰਦ ਹੋਣਗੇ। ਜਿਹੜੇ ਸੀਸੀਟੀਵੀ ਬਾਹਰ ਕੈਮਰੇ ਲੱਗੇ ਹੋਏ ਆ, ਉਹਨਾਂ ਦੀ ਲਾਈਟਾਂ ਵੀ ਬਿਲਕੁਲ ਬੰਦ ਹੋਣਗੀਆਂ। ਬਾ ਹੁਕਮ ਡੀਸੀ ਸਾਹਿਬ ਮੋਹਾਲੀ।
ਬਕਾਇਦਾ ਜਿਹੜੇ ਮੋਹਾਲੀ ਦੇ ਡੀਸੀ ਹੈ ਉਹਨਾਂ ਵੱਲੋਂ ਹੁਕਮ ਜਾਰੀ ਕੀਤਾ ਗਿਆ, ਲੇਕਿਨ ਪੁਲਿਸ ਵੱਲੋਂ ਵੀ ਜਿਹੜੀ ਅਥਾਰਟੀ ਜਾਰੀ ਕਰ ਦਿੱਤੀ ਗਈ ਹੈ ਵੀ ਕੋਈ ਵੀ ਜਿਹੜੀਆਂ ਅਫਵਾਹਾਂ ਨਾ ਫੈਲਾਈਆਂ ਜਾਣ, ਲਾਈਟਾਂ ਬਿਲਕੁਲ ਜਿਹੜੀਆਂ ਬੰਦ ਕੀਤੀਆਂ ਜਾਣ। ਇਹ ਨਾ ਹੋਵੇ ਲਾਈਟਾਂ ਜਗਾ ਕੇ ਕਈ ਦੇਖੇ ਜਿਹੜੇ ਟੂ ਵੀਲਰ ਫੋਰ ਵੀਲਰ ਵੀ ਉਹਨਾਂ ਨੂੰ ਹਦਾਇਤ ਹੈ ਵੀ ਹੁਣ ਸਮੇਂ ਸਿਰ ਆਪਣਾ ਘਰ ਪਹੁੰਚ ਕੇ ਬਕਾਇਦਾ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਵੀ ਸਾਥ ਦਿਓ, ਬਕਾਇਦਾ ਤੁਸੀਂ ਦੇਸ਼ ਦਾ ਵੀ ਸਾਥ ਦਿਓ, ਕਿਉਂਕਿ ਹੁਣ ਇਸ ਟਾਈਮ ਜਿਹੜੀ ਘੜੀ ਕਿਸ ਤਰ੍ਹਾਂ ਦੇ ਹੁਕਮ ਜਾਰੀ ਕੀਤੇ ਗਏ?
ਸਾਨੂੰ ਕਿਹਾ ਗਿਆ ਹੈ ਰਾਤ ਅੱਠ ਵਜੇ ਮਾਰਕੀਟ ਬਿਲਕੁਲ ਬੰਦ ਹੋਵੇ। ਜਿਹੜੇ ਮਾਰਕੀਟ ਤੇ ਲੱਗੇ ਉਹਨਾਂ ਦੇ ਸਾਈਨ ਬੋਰਡ ਹੈਗੇ ਉਹ ਬਿਲਕੁਲ ਬੰਦ ਹੋਣ। ਸੀਸੀਟੀਵੀ ਕੈਮਰੇ ਦੀਆਂ ਜਿਹੜੀਆਂ ਲਾਈਟਾਂ ਬਾਹਰ ਜਗਦੀਆਂ ਉਹ ਵੀ ਬਿਲਕੁਲ ਬੰਦ ਹੋਣ ਜੀ।
ਹਾਂ ਬਿਲਕੁਲ, ਅਸੀਂ ਜੋ ਦੇਖਿਆ ਕਈ ਵਾਰੀ ਲਾਈਟਾਂ ਨੇ ਜਿਹੜੇ ਟੂ ਵੀਲਰ ਨੇ ਇਹਨਾਂ ਨੇ ਵੀ
ਇਹਨਾਂ ਨੂੰ ਵੀ ਬੇਨਤੀ ਕੀਤੀ ਜਾ ਰਹੀ ਹੈ ਕਿ ਇਹ ਵੀ ਬਿਲਕੁਲ ਬੰਦ ਕਰਕੇ ਆਪਣੇ ਜੇ ਸਾਈਡ ਵਿੱਚ ਲਾ ਕੇ ਬੰਦ ਕਰ ਲੈਣਾ ਤਾਂ ਆਪਣੇ ਘਰਾਂ ਨੂੰ ਛੇਤੀ ਪਹੁੰਚਣ।
ਬਿਲਕੁਲ, ਹੋਰ ਕਿੱਦਾਂ ਦੇ ਕੋਈ ਹੁਕਮ ਜਾਰੀ ਕੀਤੇ ਪੁਲਿਸ ਵੱਲੋਂ ਵੀ ਕੋਈ ਜਾਰੀ ਕੀਤੇ?
ਔਰ ਬਾਕੀ ਕੋਈ ਕਿਸੇ ਤਰ੍ਹਾਂ ਦੀ ਅਫਵਾਹ ਹੋਵੇ ਉਹਨਾਂ ਤੋਂ ਬਚੋ ਤੇ ਕੰਟਰੋਲ ਰੂਮ ਨਾਲ ਸੰਬੰਧ ਸੰਬੰਧਿਤ ਫੋਨ ਕਰੇ ਸਾਨੂੰ। ਕੋਈ ਵੀ ਅਫਵਾਹ ਉਡਾਉਂਦਾ ਹੋਏ ਉਹਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ।
ਬਿਲਕੁਲ, ਐਡਵਾਈਜ਼ਰੀ ਵੀ ਜਾਰੀ ਕੀਤੀ ਹੈ, ਬਕਾਇਦਾ ਨੰਬਰ ਵੀ ਜਾਰੀ ਕੀਤੇ। ਕਈ ਦੇਖਿਆ ਹੁਣ ਸੋਸ਼ਲ ਮੀਡੀਆ ਤੇ ਨਾ ਅਫਵਾਹਾਂ ਜ਼ਿਆਦਾ ਆ ਰਹੀਆਂ ਕਿ ਇਦਾਂ ਦੇ ਉੱਥੇ ਬੰਬ ਮਾਰ ਕੇ, ਜਿਸ ਤਰ੍ਹਾਂ ਕੋਈ ਜਲੰਧਰ ਵੀ ਕੱਲ੍ਹ ਐਡੀ ਤਗੜੀ ਅਫਵਾਹ ਫੈਲਾਈ ਕਿ ਬਕਾਇਦਾ ਉਹ ਕਣਕ ਨੂੰ ਅੱਗ ਲੱਗੀ ਸੀਗੀ, ਇਸ ਤਰ੍ਹਾਂ ਦੀ ਵੀ ਕੋਈ ਹਦਾਇਤਾਂ ਜਾ ਜਾ ਕੇ ਦੇ ਰਹੇ ਸੀ?
ਹਾਂ, ਦੇ ਰਹੇ ਹਾਂ ਜੀ, ਹਦਾਇਤਾਂ ਸਾਰਿਆਂ ਨੂੰ ਦੇ ਰਹੇ ਹਾਂ। ਇਹ ਜੀ ਅਫਵਾਹਾਂ ਤੋਂ ਬਿਲਕੁਲ ਬਚਿਆ ਜਾਵੇ। ਜੇ ਕੋਈ ਤੁਹਾਨੂੰ ਕਿਤੇ ਅਫਵਾਹ ਫੈਲਾਉਂਦਾ ਹੈਗਾ ਉਹ ਪੁਲਿਸ ਕੰਟਰੋਲ ਰੂਮ ਤੇ ਸੂਚਿਤ ਕੀਤਾ ਜਾਵੇ।
ਬਿਲਕੁਲ ਖਾਸ ਹਦਾਇਤਾਂ ਹੈ ਕਿ ਇਦਾਂ ਦੀ ਕੋਈ ਅਫਵਾਹ ਫੈਲਾਉਂਦਾ ਫੜਿਆ ਗਿਆ ਜਾਂ ਕਿਸੇ ਵੱਲੋਂ ਅਫਵਾਹ ਫੈਲਾਈ, ਉਹਦੇ ਖਿਲਾਫ ਜਿਹੜਾ ਕੋਈ ਸਖਤ ਐਕਸ਼ਨ ਵੀ ਲਿਆ ਜਾਊਗਾ। ਅਫਵਾਹਾਂ ਤੋਂ ਬਚੋ, ਕਿਉਂਕਿ ਜਿਹੜੀ ਇਸ ਟਾਈਮ ਜਿਹੜੀ ਘੜੀ ਹੈ ਇਦਾਂ ਦੀ ਚੱਲ ਰਹੀ ਹੈ, ਤਾਂ ਕਿ ਇੱਕ ਦੂਜੇ ਦਾ ਸਾਥ ਦਿਓ, ਬਕਾਇਦਾ ਸਰਕਾਰ ਦਾ ਵੀ ਸਾਥ ਦਿਓ, ਕਿਉਂਕਿ ਬਿਲਕੁਲ ਅਫਵਾਹਾਂ ਤੋਂ ਵੀ ਬਚਿਆ ਜਾਵੇ। ਕੋਈ ਵੀ ਸੋਸ਼ਲ ਮੀਡੀਆ ਤੇ ਜਿਹੜੀ ਤੁਹਾਨੂੰ ਕੋਈ ਵੀਡੀਓ ਆਉਂਦੀ ਹੈ, ਵਾਇਰਲ ਕਰਨ ਤੋਂ ਪਹਿਲਾਂ ਉਹਦੀ ਪੁਸ਼ਟੀ ਜ਼ਰੂਰ ਕਰ ਲਗੇ ਵੀ ਸੱਚੀ ਹੈ, ਝੂਠੀ ਹੈ, ਕਿਉਂਕਿ ਇਸ ਟਾਈਮ ਜਿਹੜਾ ਮਾਹੌਲ ਬਣਿਆ, ਜ਼ਿਆਦਾਤਰ ਜਿਹੜੀਆਂ ਵੀਡੀਓ ਇਹ ਪੁਰਾਣੀਆਂ ਕੱਢ ਕੱਢ ਕੇ ਜਿਹੜੀਆਂ ਫੇਕ ਵੀਡੀਓ ਆ ਰਹੀਆਂ, ਇਸ ਕਰਕੇ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਔਰ ਪੁਲਿਸ ਪ੍ਰਸ਼ਾਸਨ ਦਾ ਵੀ ਖਾਸ ਹਦਾਇਤ ਹੈ ਕਿ ਇੱਦਾਂ ਦੀ ਅਗਰ ਵੀਡੀਓ ਤੁਸੀਂ ਪਾਉਣੇ ਹੋ ਜਾਂ ਇੱਦਾਂ ਦਾ ਕੋਈ ਮੈਸੇਜ ਪਾਉਣੇ ਹੋ ਤਾਂ ਖਾਸ ਹਦਾਇਤਾਂ, ਸਖਤ ਹਦਾਇਤਾਂ ਦਿੱਤੀਆਂ ਵੀ ਤੁਹਾਡੇ ਖਿਲਾਫ ਜਿਹੜੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਮੋਹਾਲੀ ਤੋਂ Dainik Savera ਲਈ ਭੁਪਿੰਦਰ ਬੱਬਰ।